ਨੌਵੇਂ ਗੁਰਦੇਵ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਕੀ ਬਾਣੀ ਵਿੱਚ ਫਰਮਾਨ ਕਰਦੇ ਨੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਸਤਿਗੁਰ ਜੀ ਕਹਿੰਦੇ ਹਨ ਕਿ ਉਹ ਸਰੀਰ ਜਿਹੜੇ ਦੁੱਖ ਵਿੱਚ ਕਦੇ ਦੁੱਖ ਨੂੰ ਮੰਨਦੇ ਨਹੀਂ ਨੇ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਔਰ ਭੈ ਨਹੀਂ ਜਾ ਕੈ। ਜਿਨ੍ਹਾਂ ਸਰੀਰਾਂ ਦੇ ਸੁਰਤ ਵਿੱਚ ਸੁੱਖ ਦੀ ਕੋਈ ਇੱਛਾ ਨਹੀਂ ਹੈ, ਸਨੇਹ ਦਾ ਅਰਥ ਹੈ ਕਿ ਸਭ ਕੁਝ ਮੇਰਾ ਹੋ ਜਾਏ। ਸੁਖ ਸਨੇਹ ਔਰ ਭੈ ਨਹੀਂ ਜਾ ਕੈ। ਸਤਿਗੁਰ ਜੀ ਕਹਿੰਦੇ ਹਨ ਕਿ ਜਿਨ੍ਹਾਂ ਸਰੀਰਾਂ ਦੇ ਅੰਦਰ ਅਕਾਲ ਪੁਰਖ ਤੋਂ ਬਿਨਾਂ ਕਿਸੇ ਦਾ ਭੈ ਨਹੀਂ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ ਉਹਨਾਂ ਸਰੀਰਾਂ ਦੀ ਗੱਲ ਕਰ ਰਹੇ ਨੇ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਔਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਕੰਚਨ ਦਾ ਅਰਥ ਹੈ ਸੰਗਤ ਜੀ ਸੋਨਾ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਐਸੇ ਭਗਤੀ ਵਾਲੇ ਸਰੀਰ ਸੋਨੇ ਨੂੰ ਮਿੱਟੀ ਦੇ ਬਰਾਬਰ ਜਾਣਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਹਨਾਂ ਬਚਨਾਂ ਨੂੰ ਪ੍ਰਤੱਖ ਕਰਕੇ ਵਿਖਾਇਆ ਹੈ। ਦੀਨਾਂ ਦੇ ਧਰਮ ਦੀ ਰੱਖਿਆ ਵਾਸਤੇ ਸਤਿਗੁਰਾਂ ਨੇ ਆਪਣੇ ਸੀਸ ਦਾ ਬਲੀਦਾਨ ਚਾਂਦਨੀ ਚੌਂਕ ਵਿੱਚ ਦਿੱਤਾ ਹੈ, ਕਿਉਂਕਿ ਸਤਿਗੁਰ ਨੂੰ ਕਿਸੇ ਤਰ੍ਹਾਂ ਦੇ ਪਦਾਰਥ ਦੀ ਕੋਈ ਖਿੱਚ ਨਹੀਂ ਹੈ ਤੇ ਨਾਮ ਦੀਆਂ ਸ਼ਹਿਬਰਾਂ ਲੱਗੀਆਂ ਹੋਈਆਂ ਨੇ। ਜ਼ੁਲਮ ਕਮਾਉਣ ਵਾਲਿਆਂ ਨੂੰ ਸੰਗਤ ਜੀ ਇਹ ਪਤਾ ਸੀ ਕਿ ਗੁਰੂ ਆਪਣੇ ਸਿੱਖਾਂ ਨੂੰ ਆਪਣੀ ਜਾਨ ਤੋਂ ਵੱਧ ਪਿਆਰ ਕਰਦਾ ਹੈ ਤੇ ਗੁਰੂ ਦੇ ਸਿੱਖਾਂ ਤੇ ਪਹਿਲੋਂ ਜ਼ੁਲਮ ਢਾਇਆ ਜਾਏ ਤੇ ਫੇਰ ਗੁਰੂ ਸਾਹਿਬ ਮੰਨ ਜਾਣਗੇ, ਸ਼ਹੀਦੀ ਦੇਣ ਤੋਂ ਟਾਲਾ ਵੱਟ ਜਾਣਗੇ। ਤੇ ਇਸ ਕਰਕੇ ਹੀ ਭਾਈ ਸਤੀ ਦਾਸ ਜੀ ਨੂੰ ਆਰੇ ਨਾਲ ਚੀਰਿਆ ਗਿਆ ਹੈ ਸਤਿਗੁਰਾਂ ਦੇ ਬਿਲਕੁਲ ਸਾਹਮਣੇ। ਭਾਈ ਮਤੀ ਦਾਸ ਜੀ ਨੂੰ ਰੂੰ ਵਿੱਚ ਸਾੜਿਆ ਗਿਆ ਹੈ ਜਿੰਦਾ, ਸਤਿਗੁਰਾਂ ਦੇ ਬਿਲਕੁਲ ਸਾਹਮਣੇ। ਤੇ ਉਸ ਤੋਂ ਬਾਅਦ ਭਾਈ ਦਿਆਲਾ ਜੀ ਨੂੰ ਦੇਗ ਦੇ ਉਬਾਲੇ ਦਿੱਤੇ ਗਏ ਨੇ ਤੇ ਉਹਨਾਂ ਦਾ ਜਿਉਂਦਿਆਂ ਦਾ ਜਿਹੜਾ ਸਰੀਰ ਹੈ, ਜਿਹੜਾ ਮਾਸ ਹੈ, ਉਹ ਹੱਡੀਆਂ ਨਾਲੋਂ ਵੱਖ ਹੋਇਆ ਹੈ। ਸਤਿਗੁਰ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਪਿੰਜਰੇ ਵਿੱਚ ਕੈਦ ਕੀਤਾ ਗਿਆ ਹੈ। ਇਹ ਸੀਨ ਵੇਖ ਕੇ ਸਤਿਗੁਰਾਂ ਨੇ ਸੁਰਤ ਦੇ ਵਿੱਚ ਭਾਈ ਦਿਆਲਾ ਜੀ ਨੂੰ ਬਚਨ ਕੀਤੇ ਨੇ, ਭਾਈ ਸਾਹਿਬ ਤੁਹਾਡਾ ਹਾਲ ਕੀ ਹੈ? ਜਿਵੇਂ ਅਸੀਂ ਸੰਗਤ ਜੀ ਮੋਬਾਈਲ ਤੋਂ ਮੋਬਾਈਲ ਨੂੰ ਮੈਸੇਜ ਕਰਦੇ ਹਾਂ, ਭਗਤੀ ਦੇ ਨਾਲ ਅਸੀਂ ਇਸ ਤਰ੍ਹਾਂ ਦਿਮਾਗ ਤੋਂ ਦਿਮਾਗ ਨੂੰ ਮੈਸੇਜ ਕਰ ਸਕਦੇ ਹਾਂ, ਜਿਹਨੂੰ ਟੈਲੀਪੈਥੀ ਕਹਿੰਦੇ ਨੇ। ਸਤਿਗੁਰਾਂ ਨੇ ਭਾਈ ਸਾਹਿਬ ਨੂੰ ਕਿਹਾ ਹੈ, ਭਾਈ ਸਾਹਿਬ ਕੀ ਹਾਲ ਹੈ? ਤੇ ਦੇਗ ਦੇ ਉਬਾਲੇ ਸਹਿੰਦੇ ਹੋਏ ਭਾਈ ਸਾਹਿਬ ਨੇ ਕਿਹਾ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ, ਅਸੀਮ ਆਨੰਦ ਹੈ, ਤੁਸੀਂ ਪੰਜਵੇਂ ਜਾਮੇ ਵਿੱਚ ਦੇਗ ਦੇ ਉਬਾਲੇ ਖਾ ਚੁੱਕੇ ਹੋ, ਤੁਸੀਂ ਤੱਤੀ ਤਵੀ ਤੇ ਬੈਠ ਕਰਕੇ ਗੁਰੂ ਕੀ ਬਾਣੀ ਨੂੰ ਮਨੁੱਖਤਾ ਤੱਕ ਪਹੁੰਚਾਇਆ ਹੈ ਤੇ ਅਸੀਂ ਤਾਂ ਫਰੀ ਦੀ ਸ਼ਾਬਾਸ਼ ਲੈ ਰਹੇ ਹਾਂ। ਸਤਿਗੁਰ ਸੱਚੇ ਪਾਤਸ਼ਾਹ ਜੀ, ਪੈੜਾਂ ਤੁਸੀਂ ਪਾਈਆਂ ਨੇ ਤੇ ਸ਼ਾਬਾਸ਼ ਸਾਨੂੰ ਮਿਲ ਰਹੀ ਹੈ। ਇਹ ਹੈ ਸੰਗਤ ਜੀ ਪ੍ਰੇਮ ਗੁਰੂ ਦਾ ਤੇ ਸਿੱਖ ਦਾ। ਇਹ ਪ੍ਰੇਮ ਕਦੇ ਵੀ ਆਰੇ ਦੇ ਦੰਦਿਆਂ ਨਾਲ ਫਿੱਕਾ ਨਹੀਂ ਹੁੰਦਾ ਹੈ। ਜਦੋਂ ਸੰਗਤ ਜੀ ਅਸੀਂ ਨਾਮ ਦੀਆਂ ਰਹਿਮਤਾਂ ਲੈ ਕਰਕੇ ਪਦਾਰਥ ਤੋਂ ਉੱਪਰ ਉੱਠ ਜਾਂਦੇ ਹਾਂ ਤੇ ਸਾਨੂੰ ਪਰਮਾਰਥ ਦੀ ਪ੍ਰਾਪਤੀ ਹੋ ਜਾਂਦੀ ਹੈ, ਗੁਰੂ ਕੇ ਸ਼ਬਦ ਦੀ ਸਾਨੂੰ ਪ੍ਰਾਪਤੀ ਹੋ ਜਾਂਦੀ ਹੈ। ਤੇ ਫੇਰ ਸੰਗਤ ਜੀ, ਮੰਨੈ ਮੋਹ ਚੋਟਾਂ ਨਾ ਖਾਏ, ਮੰਨੈ ਜਮ ਕੈ ਸਾਥ ਨਾ ਜਾਏ। ਸਤਿਗੁਰ ਜੀ ਕਹਿੰਦੇ ਨੇ, ਜਿਹੜਾ ਗੁਰੂ ਕੀ ਬਾਣੀ ਨੂੰ ਮੰਨ ਲੈਂਦਾ ਹੈ ਪੜ੍ਹ ਕੇ, ਉਹਨੂੰ ਮੋਹ ਦੀਆਂ ਚੋਟਾਂ ਨਹੀਂ ਪੈਂਦੀਆਂ ਨੇ। ਅਸੀਂ ਮੋਹ ਦੇ ਮਾਰੇ ਹਾਂ ਸੰਗਤ ਜੀ, ਤਾਂ ਹੀ ਸਾਡਾ ਜਿਹੜਾ ਦੁੱਖ ਤੇ ਸੁੱਖ ਹੈ ਉਹ ਬਣਿਆ ਰਹਿੰਦਾ ਹੈ। ਅਸੀਂ ਆਪਣੇ ਘਰ ਨੂੰ ਪ੍ਰੇਮ ਕਰਦੇ ਹਾਂ, ਆਪਣੀਆਂ ਜਾਇਦਾਦਾਂ ਨੂੰ, ਪੁੱਤਰਾਂ ਨੂੰ, ਧੀਆਂ ਨੂੰ, ਆਪਣੇ ਸਰੀਰ ਨੂੰ। ਸਤਿਗੁਰ ਜੀ ਕਹਿੰਦੇ ਨੇ ਕਿ ਹੇ ਮਨੁੱਖ, ਇਹਨਾਂ ਪਦਾਰਥਾਂ ਤੋਂ ਉੱਪਰ ਉੱਠ ਕਰਕੇ ਪਰਮਾਰਥ ਦੀ ਪ੍ਰਾਪਤੀ ਕਰੋ। ਹੁਣ ਸੰਗਤ ਜੀ, ਇਹ ਕਹਿਣਾ ਸੌਖਾ ਹੈ ਕਿ ਦੇਗ ਦੇ ਉਬਾਲੇ ਦੇ ਵਿੱਚ ਸਿੱਖ ਕਹਿ ਰਿਹਾ ਹੈ ਕਿ ਅਸੀਮ ਆਨੰਦ ਹੈ, ਪਰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇੱਥੇ ਜਿਹੜਾ ਸਿਧਾਂਤ ਹੈ ਉਹ ਸ਼ਬਦ ਵਿੱਚ ਦ੍ਰਿੜ ਕਰਵਾਇਆ ਹੈ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤੇ ਇਹੋ ਜੁਗਤ ਪਛਾਨੀ। ਸਤਿਗੁਰ ਜੀ ਕਹਿੰਦੇ ਨੇ ਕਿ ਜਿਨ੍ਹਾਂ ਜਿਨ੍ਹਾਂ ਸਰੀਰਾਂ ਤੇ ਅਕਾਲ ਪੁਰਖ ਦੇ ਸ਼ਬਦ ਦੀ ਕਿਰਪਾ ਹੋ ਗਈ, ਉਹਨਾਂ ਉਹਨਾਂ ਸਰੀਰਾਂ ਨੇ ਇਸ ਜੁਗਤੀ ਨੂੰ ਜਾਣ ਲਿਆ ਹੈ। ਉਹਨਾਂ ਸਰੀਰਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਜਿੰਨਾ ਵੀ ਸਾਡਾ ਦੁੱਖ ਤੇ ਸੁੱਖ ਹੈ, ਜਿੰਨਾ ਸਾਡੇ ਸਰੀਰ ਦਾ ਦਰਦ ਹੈ, ਉਹਦਾ ਕਾਰਨ ਇਹ ਹੈ ਕਿ ਸਾਡੀ ਪਦਾਰਥ ਦੇ ਨਾਲ ਜਿਹੜੀ ਖਿੱਚ ਹੈ ਉਹ ਬਣੀ ਹੋਈ ਹੈ। ਜਦੋਂ ਸ਼ਬਦ ਦੀ ਰੱਸੀ ਦੇ ਨਾਲ, ਅਕਾਲ ਪੁਰਖ ਦੇ ਸ਼ਬਦ ਦੇ ਨਾਲ ਜਿਹੜੀ ਖਿੱਚ ਹੈ ਉਹ ਬਣ ਜਾਂਦੀ ਹੈ, ਬੰਧਨ ਪੱਕੇ ਹੋ ਜਾਂਦੇ ਨੇ, ਤੇ ਫੇਰ ਸੰਗਤ ਜੀ ਜਿਹੜੀ ਇਹ ਸੁਰਤ ਹੈ ਇਹ ਸਰੀਰ ਤੋਂ ਉੱਪਰ ਉੱਠ ਜਾਂਦੀ ਹੈ। ਤੇ ਅਸੀਮ ਜਿਹੜਾ ਆਨੰਦ ਹੈ ਉਹ ਸ਼ਬਦ ਦੁਆਰਾ ਬਣਿਆ ਰਹਿੰਦਾ ਹੈ। ਤੇ ਫੇਰ ਸੰਗਤ ਜੀ, ਭਾਵੇਂ ਆਰੇ ਦੇ ਦੰਦੇ ਹੋਣ, ਭਾਵੇਂ ਚਰਖੜੀਆਂ ਦੀਆਂ ਤਿੱਖੀਆਂ ਸੂਲਾਂ ਹੋਣ, ਭਾਵੇਂ ਦੇਗ ਦੇ ਉਬਾਲੇ ਹੋਣ, ਗੁਰੂ ਕਾ ਸਿੱਖ ਕਦੇ ਵੀ ਗੁਰੂ ਕੇ ਪ੍ਰੇਮ ਨੂੰ ਫਿੱਕਾ ਨਹੀਂ ਪੈਣ ਦਿੰਦਾ ਹੈ। ਨਹੀਂ ਤਾਂ ਸੰਗਤ ਜੀ, ਇੱਥੇ ਅਸੀਂ ਹਜ਼ਾਰਾਂ ਲੋਕਾਂ ਨੂੰ ਵੇਖਦੇ ਹਾਂ ਜਿਨ੍ਹਾਂ ਕੋਲ ਪਦਾਰਥ, ਪੈਸਾ, ਧੇਲਾ, ਕੋਠੀਆਂ, ਕਾਰਾਂ, ਸ਼ੋਹਰਤ ਬਹੁਤ ਹੈ, ਪਰ ਫਿਰ ਵੀ ਉਹ ਬਚਨ ਕਰਦੇ ਨੇ ਕਿ ਇੱਕ ਵਿਛੋੜੇ ਦੀ ਜਿਹੜੀ ਧੂਣੀ ਹੈ ਉਹ ਹਿਰਦੇ ਵਿੱਚ ਸਦਾ ਧੁਖਦੀ ਰਹਿੰਦੀ ਹੈ, ਕਿਉਂਕਿ ਆਤਮਾ ਜਿਹੜੀ ਹੈ ਉਹ ਅਕਾਲ ਪੁਰਖ ਨਾਲੋਂ ਦੂਰ ਹੈ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਜਦੋਂ ਸੁਰਤ ਸ਼ਬਦ ਦੇ ਨਾਲ ਜੁੜ ਜਾਂਦੀ ਹੈ ਤੇ ਫਿਰ ਜਿਹੜਾ ਸਰੀਰ ਹੈ ਉਹ ਜਿਵੇਂ ਪਾਣੀ ਦੇ ਵਿੱਚ ਪਾਣੀ ਰਲ ਜਾਂਦਾ ਹੈ। ਨਦੀਆਂ ਅਤੇ ਵਾਹ ਪਵੈ ਸਮੁੰਦ ਨਾ ਜਾਣੀਐ। ਜਿਸ ਤਰ੍ਹਾਂ ਸੰਗਤ ਜੀ ਨਦੀਆਂ ਤੇ ਵਾਹ ਸਮੁੰਦਰ ਵਿੱਚ ਜਾ ਕੇ ਡਿੱਗ ਪੈਂਦੇ ਨੇ ਤੇ ਫਿਰ ਉਹਨਾਂ ਦੀ ਪਛਾਣ ਖਤਮ ਹੋ ਜਾਂਦੀ ਹੈ। ਇਹ ਨਹੀਂ ਪਤਾ ਲੱਗਦਾ ਹੈ ਗੰਗਾ ਕਿਹੜੀ ਹੈ ਤੇ ਗੋਦਾਵਰੀ ਕਿਹੜੀ ਹੈ। ਉਹ ਸਮੁੰਦਰ ਦਾ ਰੂਪ ਹੋ ਜਾਂਦੀਆਂ ਹਨ। ਤੇ ਜਿਹੜੇ ਸਰੀਰ ਸੰਗਤ ਜੀ ਸ਼ਬਦ ਦੇ ਨਾਲ ਜੁੜਦੇ ਨੇ, ਸ਼ਬਦ ਦੀ ਕਮਾਈ ਕਰਦੇ ਨੇ, ਉਹ ਅਕਾਲ ਪੁਰਖ ਵਿੱਚ ਅਭੇਦ ਹੋ ਜਾਂਦੇ ਨੇ। ਉਹਨਾਂ ਦਾ ਜਿਹੜਾ ਜਨਮ ਤੇ ਮਰਨ ਹੈ ਉਹ ਕੱਟਿਆ ਜਾਂਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਗੁਰੂ ਕਾ ਜਹਾਜ਼, ਗੁਰੂ ਕਾ ਬੋਹਿਥਾ ਬਖਸ਼ਿਸ਼ ਕੀਤਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦਇਆ ਰਹਿਮਤ ਕਰਨ। ਸਾਡੇ ਘਰ ਵਿੱਚ ਗੰਗਾ ਹੈ, ਸਾਨੂੰ ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਹੈ। ਸਤਿਗੁਰ ਸੱਚੇ ਪਾਤਸ਼ਾਹ ਤੋਂ ਦਇਆ ਰਹਿਮਤਾਂ ਮੰਗਣੀਆਂ ਕਰੀਏ। ਬਾਣੀ ਤੇ ਬਾਣੇ ਦੇ ਧਾਰਨੀ ਹੋ ਕਰਕੇ ਸਤਿਗੁਰਾਂ ਤੋਂ ਆਪਣਾ ਆਇਆ ਸਫਲਾ ਕਰਨਾ ਕਰਾਉਣਾ ਕਰੀਏ।